ਇਹ ਫੇਸਬੁੱਕੀ ਵਿਦਵਾਨਾਂ ਨੂੰ ਪੁੱਛਣਾ ਚਾਹੁੰਦਾ, ਚਲੋ ਇਹ ਸਾਰੇ ਪਹੁੰਚ ਤਾਂ ਗਏ ਉੱਥੇ, ਹਾਅ ਦਾ ਨਾਅਰਾ ਤਾਂ ਮਾਰਤਾ ਉਹਨਾਂ ਨੇ। ਕਦੇ ਤੁਸੀਂ ਉਹ ਬਾਬਿਆਂ ਨੂੰ ਸਵਾਲ ਕੀਤਾ ਹੈ ਜਿਨ੍ਹਾਂ ਨੇ ਪੌਣਾ ਪੰਜਾਬ ਪਿੱਛੇ ਲਾਇਆ ਹੋਇਆ ਹੈ? ਆਪਣੇ ਪੰਜਾਬ ਦੇ ਵਿੱਚ ਸਰਸੇ ਵਾਲਾ ਤੇ ਬਿਆਸ ਵਾਲੇ ਕੋਲ ਸਭ ਤੋਂ ਵੱਧ ਵੱਡੀ ਸੰਗਤ ਹੈ। ਤੇ ਦੂਜੀ ਗੱਲ, ਜਿਹੜੀ ਸੰਗਤ ਇਹਨਾਂ ਕੋਲੇ ਜਾਂਦੀ ਹੈ, ਚਲੋ ਤੁਹਾਡੀ ਸ਼ਰਧਾ ਹੋਊਗੀ, ਜੀ ਸਦਕੇ ਜਾਵੋ, ਪਰ ਤੁਸੀਂ ਠੰਡੇ ਦਿਮਾਗ ਨਾਲ ਸੋਚੋ ਕਿ ਤੁਹਾਡੇ ਬੱਚਿਆਂ ਲਈ ਤੁਸੀਂ ਹੁਣ ਹਿਸਾਬ ਲਾ ਕੇ ਦੇਖੋ ਕਿ ਇਹ ਕਿੰਨੇ ਫਿਕਰਮੰਦ ਨੇ। ਪਰ ਕਿਸੇ ਵੀ ਡੇਰਾਵਾਦ ਵਾਲੇ ਬੰਦੇ ਨੇ ਹਾਂ ਦਾ ਨਾਅਰਾ ਵੀ ਨਹੀਂ ਮਾਰਿਆ ਕਿ ਇੱਥੇ ਸਾਡੇ ਪੰਜਾਬ ਦੀ ਯੂਨੀਵਰਸਿਟੀ ਦੇ ਨਾਲ ਧੱਕਾ ਹੋ ਰਿਹਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਵਾਲ ਹੈ ਉਹਨਾਂ ਵਿਦਵਾਨਾਂ ਨੂੰ ਜਿਹੜੇ ਘਰੇ ਬੈਠ ਕੇ 10 ਤਰੀਕ ਵਾਲੇ ਇਕੱਠ ਨੂੰ ਨੁਕਤਾਚੀਨੀ ਕਰ ਰਹੇ ਨੇ, ਜਿਹੜਾ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੋਇਆ ਸੀ। ਉਸ ਦੇ ਉੱਤੇ ਬਹੁਤ ਸਾਰੀਆਂ ਪੋਸਟਾਂ ਰਨ ਕਰ ਰਹੀਆਂ ਨੇ। ਕੋਈ ਲੱਖੇ ਨੂੰ ਟਾਰਗੇਟ ਕਰ ਰਿਹਾ ਹੈ, ਕੋਈ ਭਾਨੇ ਨੂੰ ਟਾਰਗੇਟ ਕਰ ਰਿਹਾ ਹੈ, ਕੋਈ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਟਾਰਗੇਟ ਕਰ ਰਿਹਾ ਹੈ, ਕੋਈ ਜਥੇਬੰਦੀਆਂ ਨੂੰ ਟਾਰਗੇਟ ਕਰ ਰਿਹਾ ਹੈ। ਇੱਥੋਂ ਤੱਕ ਕਿ ਜਿਹੜੇ ਉੱਥੇ ਸਟੂਡੈਂਟ ਪ੍ਰੋਟੈਸਟ ਲੜ ਰਹੇ ਨੇ, ਜਿਹੜੇ ਅੱਗੇ ਚਿਹਰੇ ਬਣੇ ਹੋਏ ਨੇ, ਤਿੰਨ ਚਾਰ ਕੁੜੀਆਂ, ਦੋ ਤਿੰਨ ਮੁੰਡੇ, ਉਹਨਾਂ ਨੂੰ ਵੀ ਟਾਰਗੇਟ ਕਰ ਰਹੇ ਨੇ ਘਰੇ ਬੈਠ ਕੇ। ਤੁਸੀਂ ਉੱਥੇ ਜਾ ਕੇ ਦੇਖਦੇ ਕਿ ਉੱਥੇ ਮਾਹੌਲ ਕੀ ਸੀ, ਪਰ ਉਹ ਘਰੇ ਬੈਠ ਕੇ ਉਹਨਾਂ ਨੇ ਵਿਦਵਾਨੀ ਘੋਟਣੀ ਹੈ, ਇਹ ਨਹੀਂ, ਇਹ ਐਦਾਂ ਹੋਣਾ ਚਾਹੀਦਾ ਸੀ, ਇਹ ਕਰ ਰਹੇ ਨੇ। ਚਲੋ ਲੱਖੇ ਹੋਰ ਲੱਖ ਮਾੜੇ ਹੋਣਗੇ, ਸਿੱਧੂ ਹੋਰ ਲੱਖ ਮਾੜੇ ਹੋਣਗੇ, ਪਾਰਟੀਆਂ ਲੱਖ ਮਾੜੀਆਂ ਹੋਣਗੀਆਂ, ਪਰ ਸਟੂਡੈਂਟ ਤਾਂ ਆਪਦੇ ਹੱਕਾਂ ਲਈ ਲੜ ਰਹੇ ਨੇ। ਉੱਥੇ ਕਿਸਾਨ ਜਥੇਬੰਦੀਆਂ, ਪੰਥਕ ਧਿਰਾਂ ਤੇ ਆਮ ਲੋਕ ਸਾਰੇ ਹੀ ਪਹੁੰਚੇ ਸੀ। ਇਹ ਫੇਸਬੁੱਕੀ ਵਿਦਵਾਨਾਂ ਨੂੰ ਪੁੱਛਣਾ ਚਾਹੁੰਦਾ, ਚਲੋ ਇਹ ਸਾਰੇ ਪਹੁੰਚ ਤਾਂ ਗਏ ਉੱਥੇ, ਹਾਅ ਦਾ ਨਾਅਰਾ ਤਾਂ ਮਾਰਤਾ ਉਹਨਾਂ ਨੇ। ਕਦੇ ਤੁਸੀਂ ਉਹ ਬਾਬਿਆਂ ਨੂੰ ਸਵਾਲ ਕੀਤਾ ਹੈ ਜਿਨ੍ਹਾਂ ਨੇ ਪੌਣਾ ਪੰਜਾਬ ਪਿੱਛੇ ਲਾਇਆ ਹੋਇਆ ਹੈ? ਆਪਣੇ ਪੰਜਾਬ ਦੇ ਵਿੱਚ ਸਰਸੇ ਵਾਲਾ ਤੇ ਬਿਆਸ ਵਾਲੇ ਕੋਲ ਸਭ ਤੋਂ ਵੱਧ ਵੱਡੀ ਸੰਗਤ ਹੈ। ਤੇ ਹੋਰ ਵੀ ਦੂਜੇ ਤੀਜੇ ਜਿਵੇਂ ਜੈ ਮਸਤ ਵਾਲੀ ਹੋ ਗਏ ਜਾਂ ਹੋਰ ਕੋਈ ਦਰਗਾਹਾਂ ਦੇ ਉੱਤੇ ਬਹੁਤ ਵੱਡੇ ਵੱਡੇ ਖਾੜੇ ਲਵਾ ਕੇ ਬਹੁਤ ਵੱਡੇ ਇਕੱਠ ਕਰਦੇ ਨੇ। ਕਿਸੇ ਨੇ ਵੀ ਹਾਂ ਦਾ ਨਾਅਰਾ ਮਾਰਿਆ ਹੋਵੇ, ਕਿਸੇ ਨੇ ਵੀ ਆਪਦੇ ਸੰਗਤ ਨੂੰ, ਆਪਦੇ ਚੇਲਿਆਂ ਨੂੰ ਆਖਿਆ ਹੋਵੇ ਕਿ ਜਾ ਕੇ ਸਟੂਡੈਂਟਾਂ ਦਾ ਤੁਸੀਂ ਸਾਥ ਦੇਵੋ? ਇੱਕ ਬਾਬੇ ਨੇ ਵੀ ਆਖਿਆ ਹੋਵੇ? ਕਿਸੇ ਵੀ ਮੀਡੀਆ ਨੇ ਇਹ ਗੱਲ ਨਹੀਂ ਕੀਤੀ ਕਿ ਇਹਨਾਂ ਬਾਬਿਆਂ ਨੂੰ ਕਦੋਂ ਸਵਾਲ ਪੁੱਛਾਂਗੇ ਆਪਾਂ। ਤੇ ਦੂਜੀ ਗੱਲ, ਜਿਹੜੀ ਸੰਗਤ ਇਹਨਾਂ ਕੋਲੇ ਜਾਂਦੀ ਹੈ, ਚਲੋ ਤੁਹਾਡੀ ਸ਼ਰਧਾ ਹੋਊਗੀ, ਜੀ ਸਦਕੇ ਜਾਵੋ, ਪਰ ਤੁਸੀਂ ਠੰਡੇ ਦਿਮਾਗ ਨਾਲ ਸੋਚੋ ਕਿ ਤੁਹਾਡੇ ਬੱਚਿਆਂ ਲਈ ਤੁਸੀਂ ਹੁਣ ਹਿਸਾਬ ਲਾ ਕੇ ਦੇਖੋ ਕਿ ਇਹ ਕਿੰਨੇ ਫਿਕਰਮੰਦ ਨੇ। ਉੱਥੇ ਜਿਹੜੇ ਸਰਸੇ ਵਾਲੇ ਨੂੰ ਮੰਨਦੇ ਨੇ, ਉਹਨਾਂ ਦੇ ਜਵਾਕ ਵੀ ਪੜ੍ਹਦੇ ਹੋਣੇ ਜਾਂ ਅੱਗੇ ਪੜ੍ਹਨਗੇ। ਬਿਆਸ ਵਾਲੇ ਨੂੰ ਮੰਨਦੇ ਨੇ, ਉਹਨਾਂ ਦੇ ਜਵਾਕ ਵੀ ਪੜ੍ਹਦੇ ਹੋਣੇ ਜਾਂ ਅੱਗੇ ਪੜ੍ਹਦੇ ਨੇ, ਜਾਂ ਹੋਰ ਵੀ ਕਿਸੇ ਵੀ ਡੇਰੇ ਨੂੰ ਮੰਨਦੇ ਹੋਣੇ, ਉਹਨਾਂ ਦੇ ਜਵਾਕ ਪੜ੍ਹਦੇ ਹੋਣੇ ਜਾਂ ਅੱਗੇ ਪੜ੍ਹਨਗੇ। ਪਰ ਕਿਸੇ ਵੀ ਡੇਰਾਵਾਦ ਵਾਲੇ ਬੰਦੇ ਨੇ ਹਾਂ ਦਾ ਨਾਅਰਾ ਵੀ ਨਹੀਂ ਮਾਰਿਆ ਕਿ ਇੱਥੇ ਸਾਡੇ ਪੰਜਾਬ ਦੀ ਯੂਨੀਵਰਸਿਟੀ ਦੇ ਨਾਲ ਧੱਕਾ ਹੋ ਰਿਹਾ ਹੈ।
ਕਿਸੇ ਨੇ ਵੀ, ਇੱਕ ਬਾਬੇ ਨੇ ਵੀ। ਫੇਰ ਵੀ ਲੋਕ ਪਤਾ ਨਹੀਂ ਇਹਨਾਂ ਦੇ ਡੇਰਿਆਂ ਦੇ ਵਿੱਚ ਕਰਨ ਕੀ ਜਾਂਦੇ ਨੇ। ਜਾਂ ਤਾਂ ਫਿਰ ਇਦਾਂ ਹੋ ਸਕਦਾ ਜਿਵੇਂ ਬਹੁਤ ਸਾਰੇ ਡੇਰਿਆਂ ਦੇ ਵਿੱਚ ਦੇਖਿਆ ਕਿ ਉੱਥੇ ਉਹਨਾਂ ਨੇ ਬਾਗ ਲਾ ਰੱਖੇ ਨੇ, ਬਾੜੀਆਂ ਲਾ ਰੱਖੀਆਂ ਨੇ, ਸਬਜ਼ੀਆਂ ਉਗਾਉਂਦੇ ਨੇ, ਸੰਗਤ ਉੱਥੇ ਜਾਂਦੀ ਹੈ ਸੇਵਾ ਦੇ ਨਾਂ ਤੇ, ਸਾਰਾ ਦਿਨ ਉੱਥੇ ਕੰਮ ਕਰਦੇ ਨੇ, ਫਲ ਸਬਜ਼ੀਆਂ ਸਾਰਾ ਕੁਝ ਤੋੜਦੇ ਨੇ ਤੇ ਡੇਰੇ ਨੂੰ ਉੱਥੇ ਇਨਕਮ ਹੁੰਦੀ ਹੈ। ਜਾਂ ਤਾਂ ਫਿਰ ਜਿਵੇਂ ਤੁਸੀਂ ਉੱਥੇ ਕੰਮ ਕਰ ਰਹੇ ਹੋ, ਉਵੇਂ ਹੀ ਅੱਗੇ ਤੁਹਾਡੇ ਜਵਾਕ ਫਿਰ ਉੱਥੇ ਕੰਮ ਕਰਨ ਲੱਗ ਜਾਣਗੇ, ਜਾਂ ਤਾਂ ਇਹ ਹੋ ਸਕਦਾ। ਸੋ ਜਿਹੜੇ ਫੇਸਬੁੱਕ ਉੱਤੇ ਬਹੁਤ ਵਿਦਵਾਨ ਬਣ ਰਹੇ ਨੇ, ਕਦੇ ਕਿਸੇ ਨੂੰ ਫੜ ਲੈਂਦੇ ਨੇ, ਕਦੇ ਕਿਸੇ ਨੂੰ ਫੜ ਲੈਂਦੇ ਨੇ, ਤੁਸੀਂ ਮਾੜਾ ਜਿਹਾ ਇੱਧਰ ਵੀ ਧਿਆਨ ਮਾਰ ਕੇ ਦੇਖ ਲਓ। ਚਲੋ ਉਹ ਚੰਗੇ ਨੇ, ਮਾੜੇ ਨੇ, ਉਹ ਪਹੁੰਚ ਤਾਂ ਗਏ। ਜਿਨ੍ਹਾਂ ਨੇ ਹਾਂ ਦਾ ਨਾਰਾ ਵੀ ਨਹੀਂ ਮਾਰਿਆ ਹੈਗਾ, ਤੁਸੀਂ ਉਹਨਾਂ ਨੂੰ ਸਵਾਲ ਕਦੇ ਕਰੋਗੇ? ਨਾ, ਕਦੇ ਨਹੀਂ ਕਰਨਾ। ਸਿਰਫ ਘਰੇ ਬੈਠ ਕੇ ਇਹਨਾਂ ਨੇ ਨੁਕਤਾ ਚੀਨੀਆਂ ਕਰਨੀਆਂ ਨੇ ਕਿ ਉਹਨੇ ਇਹ ਬਿਆਨ ਦੇਤਾ, ਉਹਨੇ ਇਹ ਬਿਆਨ ਦੇਤਾ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਜੇਕਰ ਕਿਸੇ ਨੂੰ ਕੋਈ ਉੱਚਾ ਨੀਵਾਂ ਬੋਲ ਬੋਲਿਆ ਗਿਆ ਹੋਵੇ ਤਾਂ ਮਾਫੀ ਮੰਗਦੇ ਹਾਂ। ਸਾਡਾ ਮਕਸਦ ਇਹ ਨਹੀਂ ਕਿ ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਉਣੀ ਹੈ ਜਾਂ ਕਿਸੇ ਨੂੰ ਟਾਰਗੇਟ ਕਰਕੇ ਬੋਲਣਾ ਹੈ, ਪਰ ਜਿਹੜੀ ਸੱਚਾਈ ਹੈ ਉਹ ਤਾਂ ਸੱਚਾਈ ਹੈ। ਧੰਨਵਾਦ ਜੀ।